ਝੋਨੇ ਦੀ ਭਾਵੇਂ ਕੋਈ ਵੀ ਵਰਾਇਟੀ ਹੋਵੇ, ਚਾਹੇ ਉਹ ਪਰਮਲ ਹੋਵੇ ਚਾਹੇ ਬਾਸਮਤੀ, ਉਹਨੂੰ ਇੱਕ ਪਰਟੀਕੂਲਰ ਟਾਈਮ ਅਨੁਸਾਰ ਹੀ ਲਗਾਉਣਾ ਚਾਹੀਦਾ ਹੈ, ਨਹੀਂ ਤਾਂ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਏ। ਇਹ ਜਿਹੜੀ ਵਰਾਇਟੀ ਤੁਸੀਂ ਵੇਖ ਰਹੇ ਹੋ, ਇਹ ਹੈ ਜੀ ਪੂਸਾ ਬਾਸਮਤੀ ਪੰਦਰਾਂ ਸੌ ਨੌ। ਆਲੂ ਵਾਲੇ ਕਿਸਾਨਾਂ ਨੇ, ਤੁਹਾਨੂੰ ਪਤਾ ਹੀ ਹੈ, ਝੋਨੇ ਦਾ ਸੀਜ਼ਨ ਜਦੋਂ ਸ਼ੁਰੂ ਹੋਇਆ ਸੀਗਾ, ਬਹੁਤ ਅਗੇਤੀ ਹੀ ਜਿਹੜੀ ਬਾਸਮਤੀ ਲਗਾ ਦਿੱਤੀ ਸੀਗੀ ਅਤੇ ਪੋਸਟਾਂ ਵੀ ਪਾਈਆਂ ਸੀਗੀਆਂ। ਆਹ ਦੇਖ ਲਓ ਵੀ ਕੋਈ ਇਸ ਦੇ ਵਿੱਚ ਝੰਡਾ ਰੋਗ ਨਹੀਂ ਹੈਗਾ, ਕੁਛ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਪਰ ਹੁਣ ਦੇਖ ਲਓ ਹਾਲਾਤ ਕੀ ਨੇ। ਇਹ ਵਰਾਇਟੀ ਬਹੁਤ ਘੱਟ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਲਈ ਇਸ ਨੂੰ ਜਿਹੜਾ ਇਹ ਪੰਦਰਾਂ ਤੋਂ ਵੀਹ ਜੁਲਾਈ ਦੇ ਆਸ-ਪਾਸ ਹੀ ਲਗਾਉਣਾ ਚਾਹੀਦਾ। ਉਸੇ ਟਾਈਮ ਦੇ ਵਿੱਚ ਲੱਗੀ ਹੋਈ ਇਹ ਵਰਾਇਟੀ ਜਿਹੜੀ ਠੀਕ ਰਹਿੰਦੀ ਹੈ ਅਤੇ ਇਹਦਾ ਝਾੜ ਵੀ ਵਧੀਆ ਰਹਿੰਦਾ। ਹੁਣ ਦੇਖ ਲਓ ਜੀ, ਆਹ ਮੀਂਹ ਪੈ ਗਿਆ, ਵਿਛਾਉਣੇ ਵਾਂਗ ਵਿਛੀ ਹੋਈ ਹੈ ਅਤੇ ਜਿਹੜਾ ਘਾਟਾ ਹੈ ਉਹ ਸਿਰਫ ਕਿਸਾਨ ਨੂੰ ਪਿਆ ਏ। ਐਵੇਂ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਭਾਵੇਂ ਇਹਨੂੰ ਚਾਹੇ ਤੁਸੀਂ ਜੂਨ ਦੇ ਵਿੱਚ ਲਗਾ ਦਿਓ, ਚਾਹੇ ਮਈ ਦੇ ਵਿੱਚ ਲਗਾ ਦਿਓ, ਤੁਹਾਡੀ ਮਰਜ਼ੀ ਹੈ, ਉਹਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ। ਪਰ ਮੌਸਮ ਜੇਕਰ ਵਿਗੜਦਾ ਹੈ ਤਾਂ ਨੁਕਸਾਨ ਤੁਹਾਡਾ ਹੀ ਹੋਣਾ ਹੈ, ਉਹ ਕਿਸੇ ਹੋਰ ਦਾ ਨਹੀਂ।